ਅਸਟਪਦੀ। ਮਾਨੁਖ ਕੀ ਟੇਕ ਬਿਰਥੀ ਸਭ ਜਾਨ।
ਦੇਖੋ, ਪਹਿਲੀ ਉਹ ਪੰਕਤੀ ਇਹ ਹੈ ਬਈ ਮਨੁੱਖ ਦੀ ਟੇਕ ਹੈ ਜਿਹੜੀ, ਚਾਹੇ ਬ੍ਰਹਮ ਗਿਆਨੀ ਬਾਰੇ ਅਸੀਂ ਕੁਝ ਵੀ ਕਹਿਤਾ, ਚਾਹੇ ਸੰਤ ਦੇ ਦੋਖੀ ਵਾਸਤੇ ਕੁਝ ਵੀ ਕਹਿਤਾ, ਪਰ ਜਿਹੜਾ ਵਿਅਕਤੀ ਆ ਉਹਦੇ ਤੇ ਟੇਕ ਨਾ ਰੱਖ ਲਓ, ਡੁੱਬ ਜਾਓਗੇ। ਜਦੋਂ ਉਹਨੇ ਕਿਹਾ ਹੀ ਨਹੀਂ ਟੇਕ ਰੱਖੋ, ਫਿਰ ਤੁਸੀਂ ਕਾਹਦੇ ਰੱਖਦੇ ਹੋ ਬਈ? ਉਹਨੇ ਕਹਿਤਾ ਜੀ ਮੇਰੇ ਤੇ ਟੇਕ ਰੱਖੋ, ਡੁੱਬ ਜਾਓਗੇ, ਹੋਰ ਕੀ ਕਹਿੰਦਾ ਬਈ ਉਹ? ਜੇ ਤੁਸੀਂ ਉਹ ਤੇ ਟੇਕ ਰੱਖਿਆ, ਉਹਦੀ ਗੱਲ ਨਹੀਂ ਫਿਰ ਮੰਨਣੀ, ਤੁਸੀਂ ਆਪਣੀ ਚਲਾਈ ਆਪਣੀ ਚਲਾਈ ਡੁੱਬੋਗੇ, ਡੁੱਬ ਜਾਓ। ਆਹ ਕੁਝ ਕਰਦੇ ਨੇ ਲੋਕ, ਡੁਬੋਣ ਵਾਲੇ ਜਿਹੜੇ ਨੇ ਨਾ, ਜਾਣਦੇ ਨੇ ਉਹ, ਪਰ ਬਾਹਮਣ ਗੁਰੂ ਬਣ ਗਿਆ ਤੇ ਗੁਰੂ ਨਾਨਕ ਨੂੰ ਗੁਰੂ ਬਣਾ ਕੇ ਵਿਅਕਤੀ ਗੁਰੂ ਦੀ ਗੱਲ ਚੱਲਦੀ ਕਰਨੀ ਸੀ, ਉਹਨਾਂ ਨੇ ਕਰਤੀ। ਇਹ ਸੀ ਦੇਖੋ, ਉਹ ਗੁਰਿਆਈ ਫਿਰ ਗੁਰੂ ਗ੍ਰੰਥ ਸਾਹਿਬ ਨੂੰ ਲਵਾਈ, ਕਿੱਡੀ ਸ਼ਰਾਰਤ ਕੀਤੀ, ਕਿੱਥੋਂ ਚੱਲੀ, ਝੂਠੀਆਂ ਕਹਾਣੀਆਂ ਲਿਖ ਕੇ, ਝੂਠੀਆਂ ਸਾਖੀਆਂ ਲੈ ਕੇ ਉਹ ਦਵਾਈ ਗੁਰੂ ਗ੍ਰੰਥ ਸਾਹਿਬ ਨੂੰ। ਗੁਰੂ ਗ੍ਰੰਥ ਸਾਹਿਬ ਦੀ ਪੂਜਾ ਹੋਣ ਲੱਗੀ ਹੁਣ, ਯਾਨੀ ਕਿਸਮ ਦੀ ਮੂਰਤੀ ਪੂਜਾ ਸ਼ੁਰੂ ਕਰਤੀ ਤੁਹਾਡੀ, ਕਿੱਡੀ ਚਲਾਕੀ ਨਾਲ ਕਰਤੀ। ਇਹ ਸੀ ਹੁਸ਼ਿਆਰੀ ਚਲਾਕੀ। ਉਹ ਕਹਿੰਦੇ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਜੀ ਬੜੀ ਇੱਜ਼ਤ ਹੈ ਜੀ, ਇਹ ਹੈ ਆ ਬਣਾਤੀ ਸਤਕਾਰ ਕਮੇਟੀਆਂ। ਉਹਨੂੰ ਪੁੱਛੇ ਸਤਕਾਰ ਦਾ ਤੁਹਾਡੇ ਮਨ 'ਚ ਹੋਣਾ ਚਾਹੀਦਾ, ਮਨ 'ਚ ਸਤਕਾਰ ਹੈ ਗੁਰਬਾਣੀ ਦਾ। ਗੁਰਬਾਣੀ ਦਾ ਕੀ ਸਤਕਾਰ ਹੈ ਤੁਹਾਡੇ ਮਨ 'ਚ? ਕਿਹੜੀ ਚੀਜ਼ ਦਾ ਸਤਕਾਰ ਹੈ? ਸਿਰਫ ਜੇ ਰਮਾਲੇ ਘਟ ਗਿਆ ਨੇ ਇਸ ਗੱਲ ਦਾ ਸਤਕਾਰ ਹੈ। ਗੁਰਬਾਣੀ ਕੀ ਕਹਿੰਦੀ ਹੈ ਉਹਨੂੰ ਮੰਨਣ ਦਾ ਸਤਕਾਰ ਨਹੀਂ ਹੈ। ਪਹਿਲਾਂ ਆਪ ਤਾਂ ਦੇਖੋ, ਅੰਦਰ ਝਾਕ ਕੇ ਵੀ ਤੁਸੀਂ ਕੀ ਕਰਦੇ ਹੋ। ਲਓ ਰੱਖ ਲਿਆ ਸਤਕਾਰ ਕਮੇਟੀ। ਸਭ ਸ਼ਰਾਰਤੀ, ਸਸਤੀ ਸਸਤੀ ਲੋਕਪ੍ਰਿਯਤਾ ਲੈਣੇ ਵਾਲੇ ਨੇ, ਸਸਤੀ ਲੀਡਰ ਬਣਨੇ ਵਾਲੇ। ਵੀ ਗੁਰਬਾਣੀ ਮੰਨਣੀ ਨਹੀਂ, ਸਿੱਖਾਂ ਦੇ ਲੀਡਰ ਬਣਨਾ। ਗੁਰਬਾਣੀ ਦਾ ਇੱਕ ਅੱਖਰ ਨਹੀਂ ਮੰਨਣਾ, ਨਾ ਸਮਝਣਾ, ਤੇ ਸਿੱਖਾਂ ਦੇ ਲੀਡਰ ਵੀ ਬਣਨਾ। ਇਹ ਜਿਹੜੇ ਲੀਡਰ ਨੇ, ਇਹਨਾਂ ਨੇ ਸਿੱਖੀ ਡੋਬੀ ਹੈ। ਇਸ ਕਰਕੇ ਇਹਨਾਂ ਦੇ ਮੂੰਹ ਨਹੀਂ ਝਾਕਦੇ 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 ਅਸੀਂ ਦੇਖ ਕੇ ਹੁਣ ਇਹਨਾਂ ਤੋਂ ਸਭ ਕੁਝ ਖੋਹਣ ਲੱਗੇ ਹਾਂ। ਇਹਨਾਂ ਨੇ ਤਾਂ ਜਿਹੜੇ ਚੰਦ ਚਾੜ੍ਹਨਾ ਦਾ ਚਾੜ੍ਹਤਾ ਸਿੱਖੀ ਦਾ। ਅਕਾਲ ਤਖਤ ਤੇ ਜਾ ਕੇ ਤਲਵਾਰਾਂ ਚਲਾਉਂਦੇ ਨੇ, ਗੋਲਕਾਂ ਨੂੰ ਦੋ ਦੋ ਜਿੰਦੇ ਲਾਏ ਹੋਏ ਨੇ, ਫਿਰ ਵੀ ਕਰਪਸ਼ਨ ਹੋਈ ਜਾਂਦੀ ਹੈ, ਬਦਨਾਮੀ ਇਹਨਾਂ ਨੇ ਬਥੇਰੀ ਕਰਾ ਲਈ। ਕਮ ਸੇ ਕਮ ਲੋਕਾਂ ਨੂੰ ਗੁਰਬਾਣੀ ਦਾ ਗਿਆਨ ਦੇ ਦਈਏ, ਖਸਮਾਂ ਨੂੰ ਖਾਣੇ ਜੋ ਮਰਜ਼ੀ ਕਰਦੇ ਨੇ ਕਰੀ ਜਾਣ, ਅਸੀਂ ਕੀ ਲੈਣਾ। ਗੁਰਦੁਆਰੇ ਰੱਖਣ, ਸੋਨਾ ਚੱਬ ਲੈਣ ਆਪਣਾ, ਖਾ ਲੈਣ, ਅਸੀਂ ਕੀ ਲੈਣਾ ਇਹਨਾਂ ਤੇ। ਸਾਡੇ ਕੋਲ ਤਾਂ ਤੈਸਾ ਸੋਨਾ ਤੇ ਐਸੀ ਉਸ ਮਾਟੀ ਹੈ।
ਤੈਸਾ ਅੰਮ੍ਰਿਤ ਐਸੀ ਬੇਖਾਟੀ ਹੈ, ਤੈਸਾ ਮਾਨ ਤੈਸਾ ਅਭਿਮਾਨ ਹੈ, ਤੈਸਾ ਰੰਗ ਤੈਸਾ ਰਾਜਾਨਾ ਇਹਨਾਂ ਕੋਲ ਨਹੀਂ ਹੈ। ਤੇ ਇਸ ਲਈ ਤੇ ਚੱਲਣਾ ਸੋਨੇ ਦੀ ਕੋਈ ਵੈਲਿਊ ਨਹੀਂ ਰਹਿਣੀ, ਰੁਮਾਲਿਆਂ ਦੀ ਕੋਈ ਵੈਲਿਊ ਨਹੀਂ ਰਹਿਣੀ। ਜੇ ਵੈਲਿਊ ਹੈ ਫਿਰ ਮਾਇਆ ਦੀ ਹੈ, ਫਿਰ ਕੌਣ ਬੜਾ? ਮਾਇਆ ਵਡਿਆਈ। ਅੰਮ੍ਰਿਤਸਰ ਕਿਉਂ ਬੜਾ? ਉੱਥੇ ਸੋਨਾ ਚੜਿਆ ਹੋਇਆ, ਉੱਥੇ ਚੜਾਵਾ ਜ਼ਿਆਦਾ, ਮਾਇਆ ਵਡਿਆਈ ਹੈ। ਉਹ ਮੁਹੱਲੇ ਦੇ ਕਾਰਨਰ ਵਾਲਾ ਗੁਰਦੁਆਰਾ, ਉੱਥੇ ਕੋਈ ਨਹੀਂ ਜਾਂਦਾ ਮੱਥਾ ਟੇਕਣ, ਉੱਥੇ ਇੱਥੋਂ ਬੱਸਾਂ ਭਰ ਭਰ ਜਾਂਦੇ ਨੇ। ਪਰ ਉਹ ਗੁਰਬਾਣੀ ਕੀ ਹੈ, ਵਹਾਂ ਤੋਂ ਜਾਈਏ ਜੋ ਯਹਾਂ ਨਾ ਹੋਏ, ਉਹ ਗੱਲ ਕਿੱਥੇ ਗਈ? ਦੂਜਿਆਂ ਨੂੰ ਸਿੱਖਿਆ ਦਿੰਦੇ ਹੋ ਤੁਸੀਂ, ਠਾਕੁਰ ਦੁਆਰੇ ਜਾਣ ਦੀ ਲੋੜ ਨਹੀਂ। ਇੱਕ ਸੌ ਸਾਲ ਦੇ ਬਜ਼ੁਰਗ ਨੂੰ ਤੁਸੀਂ ਛਡਾਇਆ ਕਬੀਰ ਨੇ ਠਾਕੁਰ ਦੁਆਰੇ ਜਾਣ ਤੋਂ, ਤੇ ਉਹ ਵੀ ਤਾਂ ਠਾਕੁਰ ਦੁਆਰੇ ਵਰਗਾ ਹੀ ਹੈ, ਤੁਹਾਡਾ ਕੀ ਹੈ? ਉੱਥੇ ਕੀ ਕਰਨਗੇ, ਕੀ ਲੈ ਕੇ ਆਏ? ਵਹਾਂ ਤੋਂ ਜਾਈਏ ਜੇ ਯਹਾਂ ਨਾ ਹੋਈ। ਤੁਸੀਂ ਕੋਈ ਇੱਥੇ ਪੈਦਾ ਕੀਤਾ ਅੰਮ੍ਰਿਤਸਰ ਦੇ ਵਿੱਚ ਪੈਦਾ ਹੋਇਆ ਜਿਹਨੂੰ ਗਿਆਨ ਹੋਵੇ? ਇਹੀ ਸਾਬਤ ਕਰਦਾ ਵੀ ਇੱਥੇ ਕੀ ਹੈ। ਗੁਰਦੁਆਰਿਆਂ 'ਚ ਜੇ ਗਿਆਨ ਨਹੀਂ ਪੈਦਾ ਹੋਇਆ, ਸਾਬਤ ਕਰਤਾ ਵੀ ਇੱਥੇ ਕੱਖ ਨਹੀਂ ਹੈ। ਨਾ ਕਿ ਮੰਦਰਾਂ 'ਚੋਂ ਕੋਈ ਪੈਦਾ ਹੋਇਆ ਸੀ, ਨਾ ਡੇਰਿਆਂ 'ਚੋਂ ਕੁਝ ਪੈਦਾ ਹੋਇਆ ਸੀ, ਨਾ ਹੋਣ ਵਾਲੇ ਗੁਰਦੁਆਰਿਆਂ 'ਚੋਂ ਕੁਝ ਪੈਦਾ ਹੋਇਆ ਗਿਆਨ।
ਆਤਮਾ ਆਤਮਾ ਜ਼ਰੂਰ ਪੈਦਾ ਕਰਤਾ।
ਅੱਤਵਾਦ ਤਾਂ ਚਲੋ ਇਹਨਾਂ ਦੇ ਅੱਤਵਾਦ ਜਿੱਥੇ ਮਾਇਆ ਉਹ ਅੱਤਵਾਦ ਤਾਂ ਹੋਣਾ ਹੀ ਹੈ, ਉਹ ਤਾਂ ਮਾਇਆ ਦੀ ਲੜਾਈ ਹੈ। ਉਹ ਸਰਕਾਰ ਦਾ ਵੀ ਅੱਤਵਾਦ ਹੁੰਦਾ ਹੈ, ਸਰਕਾਰ ਵੀ ਡੰਡੇ ਨਾਲ ਰਾਜ ਕਰਦੀ ਹੈ, ਅੱਤਵਾਦੀ ਆਪਣਾ ਡੰਡਾ ਚਲਾਉਂਦੇ ਨੇ ਲੋਕਾਂ ਨੂੰ ਆਪਣੇ ਨਾਲ ਬੈਠਣ ਨੂੰ, ਉਹ ਤਾਂ ਮਾਇਆ ਦੀ ਲੜਾਈ ਹੈ। ਚਲ ਮਾਇਆ ਹੀ ਹੈ ਗੁਰਦੁਆਰਿਆਂ 'ਚ, ਗੁਰਦੁਆਰਿਆਂ ਤਲਵਾਰਾਂ ਹੀ ਚੱਲਣੀਆਂ ਨੇ, ਇਹਨਾਂ ਨੇ ਆਪੇ ਮਾਇਆ ਬਾੜੀ ਹੈ। ਔਰ ਇਹਨਾਂ ਨੇ ਤਲਵਾਰਾਂ ਹੀ ਦੋ ਲੋਹੇ ਦੀਆਂ ਛੇਵੇਂ ਪਾਤਸ਼ਾਹ ਦੇ ਪਾਈਆਂ ਨੇ, ਗਿਆਨ ਖੜਗ ਤਾਂ ਇਹਨਾਂ ਨੇ ਲਾਹ ਦਿੱਤੀ, ਗਿਆਨ ਖੜਗ ਤਾਂ ਇਹਨਾਂ ਨੇ ਗੱਲੇ ਨਹੀਂ ਖਤਮ ਕਰਤੀ। ਦੋਹੇ ਤਲਵਾਰਾਂ ਲੋਹੇ ਦੀਆਂ ਨੇ, ਇਹਨਾਂ ਦੇ ਦੋਹੇ ਹੱਥੀਂ ਤਲਵਾਰਾਂ ਲੋਹੇ ਦੀਆਂ ਹੀ ਨੇ, ਔਰ ਦੋਵਾਂ ਨਾਲ ਲੜੀ ਜਾਣ। ਹੁਣ ਸਿੱਖੀ ਹੱਥੋਂ ਛੱਡ ਬੈਠੇ, ਗਿਆਨ ਖੜਗ ਛੱਡ ਬੈਠੇ। ਹਾਂਜੀ,
ਕਜੋ ਸਿਆਣਪ ਸੁਰਜਨੋ ਸਿਮਰੋ ਹਰ ਹਰ ਰਾਏ, ਏਕ ਆਸ ਹਰ ਮਨ ਰਖੋ, ਨਾਨਕ ਦੁਖ ਭਰਮ ਕੋ ਜਾਏ।
ਸੁਰਜਨੋ
ਅਸਟਪਦੀ।
ਏਕ ਆਸ ਹਰ ਮਨ ਰੱਖੋ, ਹਰ ਵਾਲੀ ਆਸ ਹੀ ਮਨ ਚ ਹੋਵੇ, ਮਨ ਦੀ ਆਸ ਹੋਰ ਸੀ, ਹਰ ਦੀ ਹੋਰ ਸੀ। ਅੰਦਰਲੇ ਦੀ ਆਸ ਹੋਰ ਹੈ, ਮਨ ਚ ਹੋਰ ਹੈ। ਮਨ ਕਿੰਨਾ ਹਨੇਰੇ ਦੀ ਆਸ ਹੋਰ ਹੈ, ਗਿਆਨਤਾ ਦੀ ਆਸ ਹੋਰ ਹੈ, ਗਿਆਨ ਦੀ ਆਸ ਹੋਰ ਹੈ। ਤਾਂ ਗੁਰਬਾਣੀ ਸੁਣਦੇ ਤਾਂ ਪਤਾ ਲੱਗਦਾ ਵੀ ਹਾਂ ਵੀ ਅੱਗਾ ਸਵਾਰਨਾ ਚਾਹੀਦਾ। ਜੇ ਨਹੀਂ ਸੁਣਦੇ ਫਿਰ ਕਹਿੰਦੇ ਵੀ ਕੰਮ ਕਾਰ ਸਵਾਰਨਾ ਚਾਹੀਦਾ। ਹਲੋ ਲਾਤਾ
ਮਾਨੁਖ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕੋ ਏਕੈ ਭਗਵਾਨ।
ਮਾਨੁਖ ਕੀ ਟੇਕ ਬਿਰਥੀ ਸਭ ਜਾਣ, ਆਦਮੀ ਤੇ ਟੇਕ ਨਾ ਰੱਖ ਲਿਓ। ਆਦਮੀ ਤੁਸੀਂ ਵੀ ਹੋ, ਬੰਦੇ ਦਾ ਬੰਦਾ ਨਹੀਂ ਬਣੀਦਾ ਹੁੰਦਾ, ਪਰਮੇਸ਼ਰ ਦਾ ਬੰਦਾ ਬਣੀਦਾ। ਜਿਹਨੇ ਤੈਨੂੰ ਜੋੜਿਆ, ਜਿਹੜੇ ਹੁਕਮ ਨੇ ਤੈਨੂੰ ਮਾਇਆ ਦੇ ਨਾਲ, ਉਹਦਾ ਬੰਦਾ ਬਣ। ਆਦਮੀ ਨਾ ਜੋੜ ਸਕਦਾ ਨਾ ਤੋੜ ਸਕਦਾ। ਜੇ ਤੋੜਦਾ ਵੀ ਹੈ ਤਾਂ ਉਹਦੇ ਹੁਕਮ ਨਾਲ ਤੋੜ ਸਕਦਾ, ਜੋੜ ਸਕਦਾ ਹੀ ਨਹੀਂ, ਤੋੜ ਵੀ ਉਹਦੇ ਹੁਕਮ ਤੇ ਬਿਨਾਂ ਨਹੀਂ ਸਕਦਾ ਆਦਮੀ। ਹਾਂਜੀ, ਮਾਨੁਖ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕੋ ਏਕੇ ਭਗਵਾਨ।
ਦੇਵਨ ਕੋ ਏਕੈ।
ਕੁਝ ਜਿੱਥੋਂ ਮਿਲਣਾ ਉਹ ਭਗਵਾਨ ਇੱਕੋ ਹੀ ਹੈ। ਸੱਚਖੰਡ ਜਿਹੜਾ ਭਗਵਾਨ ਬੈਠਾ ਨਾ, ਉਹ ਰੂਪ ਚਾਹੇ ਉਹਦੇ ਜਿੰਨੇ ਮਰਜ਼ੀ ਨੇ, ਉਹ ਇੱਕੋ ਹੀ ਹੈ। ਉਹਨਾਂ ਦੀ ਕਿਹੜਾ ਮਤਭੇਦ ਹੈ? ਜਾਂ ਮਤਭੇਦ ਨਹੀਂ, ਇੱਕੋ ਹੀ ਨੇ ਉਹ ਸਾਰੇ। ਇੱਕੋ ਹੀ ਗੱਲ ਬੋਲਣੀ ਆ ਸਾਰਿਆਂ ਨੇ। ਸੌ ਸਿਆਣੇ ਇੱਕ ਮਤ ਤਾਂ ਹੀ ਕਹਿੰਦੇ ਨੇ। ਸਿਆਣੇ ਜਿੰਨੇ ਮਰਜ਼ੀ ਹੋਣ, ਮਤ ਇੱਕੋ ਹੀ ਹੁੰਦੀ ਹੈ ਉਹਨਾਂ ਦੀ। ਜਿੱਥੇ ਮਤ ਇੱਕ ਹੈ ਉੱਥੇ ਦੂਆ ਹੁੰਦਾ ਹੀ ਨਹੀਂ ਵੜਦਾ। ਦੇਖ ਮਨ ਕੋ ਏਕੇ ਭਗਵਾਨ,
ਜਿਸ ਕੇ ਦੀਏ ਰਹੇ ਅਘਾਏ, ਬਹੁਰ ਨ ਤ੍ਰਿਸ਼ਨਾ ਲਾਗੇ ਆਏ।
ਜਿਸ ਕੇ ਦੀਏ ਰਹੇਗਾ, ਜਿਹਦੇ ਦਿੱਤੇ ਤੇ ਆਨੰਦ ਰਹੇ, ਆਨੰਦ ਹੋ ਜਵੇ, ਦੁਬਾਰਾ ਮੰਗਣਾ ਹੀ ਨਾ ਪਵੇ, ਇੱਕ ਵਾਰ ਮੰਗ ਲਵੇ। ਮੰਗਣਾ ਹੈ ਤੋ ਦੇਖੋ, ਮੰਮਾ ਮੰਗਣ ਹਾਰੇ ਆਣਾ, ਮੰਗਣ ਵਾਲਾ ਦਾ ਆਣਾ, ਥੋੜੀ ਥੋੜੀ ਚੀਜ਼ ਮੰਗੀ ਜਾਂਦਾ। ਦੇਵਨ ਹਾਰ ਦਾਤਾਰ ਜਿਹੜਾ ਉਹ ਸਿਆਣਾ, ਪਰ ਤੂੰ ਵੀ ਸਿਆਣਾ ਬਣ ਜਾ। ਮੰਗਣਾ ਹੈ ਤਾਂ ਇੱਕੋ ਮੰਗ ਨਾਨਕ ਜਿਸ ਤੇ ਪਰੇ ਪਰਾਗ। ਉਹ ਇੱਕੋ ਹੀ ਚੀਜ਼ ਮੰਗ ਲੈ ਜਿਹਦੇ ਨਾਲ ਭਵ ਸਾਗਰੇ ਪਾਰ ਹੋ ਜਵੇ। ਇਹ ਜੀ ਚੀਜ਼ ਇੱਕ ਮੰਗ ਲੈ, ਭਵ ਸਾਗਰ ਤੇ ਪਾਰ ਹੋ ਜਵੇ। ਉਹ ਬਾਕੀ ਭਵ ਸਾਗਰ ਪਾਰ ਕਰਨ ਵਾਸਤੇ ਮੰਗਦਾ ਵੀ ਸੌਖਾ ਹੋ ਕੇ ਭਵ ਸਾਗਰ ਪਾਰ ਕਰ ਲਾਂ, ਸੌਖੇ ਤਰੀਕੇ ਨਾਲ ਕਰ ਲਾਂ। ਉਹਨੂੰ ਐਂ ਹੀ ਕਹਿੰਦੇ ਭਵ ਸਾਗਰ ਪਾਰ ਕਰਾ ਦੇ, ਰੌਲਾ ਮੁੱਕਿਆ, ਸਾਰਾ ਕੁਝ ਵਿੱਚੇ ਆ ਗਿਆ, ਉਹ ਜੋ ਮਰਜ਼ੀ ਕਰੇ। ਅਸੀਂ ਤਾਂ ਪਰਲੇ ਪਾਸੇ ਜਾਣਾ। ਤੂੰ ਉਂਗਲੀ ਫੜ ਕੇ ਤੋਰ ਕੇ ਲੈ ਜਾ, ਤੂੰ ਹਵਾਈ ਜਹਾਜ਼ ਚ ਲੈ ਜਾ, ਤੂੰ ਜਿਵੇਂ ਤੇਰੀ ਮਰਜ਼ੀ ਉਵੇਂ ਲੈ ਲੈ ਜਾ, ਜਿਵੇਂ ਤੇਰੀ ਮਰਜ਼ੀ ਉਵੇਂ, ਪਰ ਭਵਸਾਗਰ ਪਾਰ ਕਰਾ। ਗੱਲ ਇੱਕ ਇੱਕੋ ਹੀ ਮੰਗ ਬਥੇਰੀ ਸੀ, ਬਹੁਤੀਆਂ ਮੰਗਾਂ ਦਾ ਕੀ ਫਾਇਦਾ ਹੋਇਆ? ਹਾਂਜੀ,
ਮਾਰੇ ਰਾਖੇ ਏਕੋ ਆਪ, ਮਾਨੁਖ ਕੇ ਕਿਸ ਨਾਹੇ ਹਾਥ।
ਮਾਰੇ ਰੱਖੇ ਇੱਕੋ ਆਪ, ਬਚਾਉਣ ਵਾਲਾ ਮਾਰਨ ਵਾਲਾ ਇੱਕੋ ਹੀ ਹੈ। ਮਾਨਵ ਕੇ ਕੁਝ ਨਹੀਂ ਆਤ, ਆਦਮੀ ਦੇ ਹੱਥ 'ਚ ਕੁਝ ਨਹੀਂ। ਜੇ ਕੱਲ ਨੂੰ ਕੋਈ ਬਿਪਤਾ ਪੈ ਗਈ, ਮਨੁੱਖ ਨੇ ਨਹੀਂ ਬਚਾਉਣਾ ਬਿਪਤਾ, ਮਨੁੱਖ ਤਾਂ ਆਪ ਜਾ ਕੇ ਹੱਥੀਂ ਕੁਝ ਕਰ ਸਕਦਾ।
ਉਹ ਦੀਂਦਾ ਵੀ ਨਹੀਂ ਕੋਲੇ ਖੜਾ, ਉਹ ਕੋਲ ਖੜਾ ਦੀਂਦਾ ਨਹੀਂ, ਇਹ ਪਤਾ ਨਹੀਂ ਕਿੱਥੇ ਹੋਊ ਆਦਮੀ, ਪਤਾ ਨਹੀਂ ਕਿੱਥੇ ਹੋਊ, ਉਦੋਂ ਐਡੀ ਦੂਰ ਹੋਵੇ ਪਹੁੰਚ ਬਣਾ ਸਕੇ। ਉਹ ਹਰ ਵਕਤ ਨਾਲ ਹੈ ਤੇਰੇ, ਸਭ ਦੇ ਹੀ ਨਾਲ ਹੈ ਤੇਰੇ, ਕੀ ਸਭ ਦੇ ਹੀ ਨਾਲ ਹੈ। ਮਾਰੇ ਰਾਖੇ ਏਕੋ ਆਪ, ਤਾਂ ਹੀ ਤਾਂ ਮਾਰ ਰੱਖ ਸਕਦਾ, ਤਾਂ ਹੀ ਤਾਂ ਮਾਰ ਰੱਖ ਸਕਦਾ।
ਮਾਰ ਰੁਖ ਕੇ ਪਿਛ ਨਾਹੀ ਹਾਥ।
ਜੇ ਉਹਨਾਂ ਬਚਾਉਣਾ ਇੱਧਰ ਉੱਧਰ ਨਹੀਂ ਕੱਢ ਦਿੰਦਾ, ਗੋਲੀ ਜਾਂਦੀ ਹੈ। ਕੀ ਪਤਾ ਵੀ ਰਾਹ 'ਚ ਡਾਇਰੈਕਸ਼ਨ ਕਿਹਨੇ ਬਦਲੀ ਹੈ, ਪਤਾ ਤੁਹਾਨੂੰ? ਫਿਰ ਰਾਹ 'ਚ ਡਾਇਰੈਕਸ਼ਨ ਨਹੀਂ ਬਦਲੀ ਜਾ ਸਕਦੀ, ਵੀ ਜਦ ਦੀਂਦਾ ਨਹੀਂ ਬਦਲ ਦੂਗਾ, ਪਾਸੇ ਦੀ ਕੱਢ ਦੂ, ਤੀਰ ਵੀ ਪਾਸੇ ਦੀ ਕੱਢ ਦੂ।
ਰਾਜਾ ਰਾਮ ਮਾਇਆ ਫੇਰੀ, ਰਾਜਾ ਰਾਮ ਮਾਇਆ ਫੇਰੀ।
ਹਾਂ ਮਾਇਆ ਫੇਰੀ ਇਹਨਾਂ ਨੂੰ ਬੜਾ ਪਤਾ ਲੱਗਦਾ ਲੋਕਾਂ ਨੂੰ ਵੀ ਗੱਲ ਕੀ ਹੋ ਰਹੀ ਹੈ। ਜਾਂ ਇਹਨਾਂ ਨੂੰ ਦੀਂਦਾ ਹੀ ਨਹੀਂ ਜੋ ਹੋ ਰਿਹਾ ਉਹ, ਤੇ ਇਹਨਾਂ ਨੂੰ ਕੀ ਪਤਾ ਕੀ ਕਰਦਾ। ਪਹਿਲਾਂ ਤਾਂ ਹਵਾ ਜਿਹੜੀ ਆਉਂਦੀ ਹੈ ਉਹ ਡਾਇਰੈਕਸ਼ਨ ਬਦਲ ਦਿੰਦੀ ਹੈ, ਤੀਰਾਂ ਦੀ, ਤਲਵਾਰਾਂ ਦੀ,
ਹੂੰ
ਗੋਲੀਆਂ ਦੀ, ਉਹੀ ਬਦਲਦੀ ਹੈ। ਤੇ ਉਹ ਜੇ ਕੋਈ ਹੋਰ ਸ਼ਕਤੀ ਹੋਵੇ ਭਲਾ ਵਿੱਚ
ਹੁਕਮ ਨਾਲ ਚੱਲ ਰਹੀ ਹੈ।
ਹੁਕਮ ਦੀ, ਉਹ ਉਹ ਜਿਹੜੀ ਆ ਜ਼ਮੀਨ ਨੂੰ ਥੰਮੀ ਖੜੀ ਹੈ ਸ਼ਕਤੀ, ਉਹਦੇ 'ਚ ਕੋਈ ਗਈ ਨਹੀਂ, ਉਹ ਸ਼ਕਤੀ ਉਹ ਨਹੀਂ ਕੋਈ। ਹੁਣ ਜੇ ਸਾਨੂੰ ਨਹੀਂ ਭਰੋਸਾ ਇਹਨਾਂ ਗੱਲਾਂ ਦਾ ਨਾ ਹੋਵੇ, ਜਿਹਨੇ ਦੇਖੀ ਉਹਨੇ ਦੱਸੀ ਹੈ, ਜਿਹਨੇ ਮੰਨ ਲੈਣੀ ਉਹਨੇ ਦੇਖ ਵੀ ਲੈਣੀ ਹੈ। ਜਿਹਨੇ ਦੇਖਣ ਤੋਂ ਪਹਿਲਾਂ ਇਹ ਗੱਲ ਮੰਨ ਲੈਣੀ ਹੈ ਸੱਚ ਹੈ, ਉਹਨੇ ਦੇਖ ਲੈਣੀ ਹੈ। ਜਿਹਨੇ ਸੱਚ ਨਹੀਂ ਮੰਨਣਾ ਉਹਨੂੰ ਦਰਸ਼ਨ ਨਹੀਂ ਹੋਣਾ। ਕਰ ਸੱਚ ਹੈ ਗੱਲ ਇਹ। ਤਾਂ ਕਿਹਾ ਵੀ ਗੁਰਬਾਣੀ ਦੀਆਂ ਬਹੁਤ ਸਾਰੀਆਂ ਗੱਲਾਂ ਹੈਗੀਆਂ ਨੇ, ਮੰਨਣ 'ਚ ਨਹੀਂ ਆਉਣੀਆਂ ਤੁਹਾਡੇ। ਇਹਨੂੰ ਸੱਤ ਸੱਤ ਕਰਕੇ ਮੰਨੋ ਗੁਰਸਿੱਖੋ। ਇਹ ਕਰਤਾ ਪੁਰਖ ਮੁਖੋਂ ਆਪ ਮੁਖੋਂ ਕਢਾਈ, ਇਹ ਕਢਾਈ ਹੈ ਗੁਰਬਾਣੀ ਆਪ ਮੁਖੋਂ। ਹਾਕਮ ਨੇ ਜਿਹਦਾ ਹੁਕਮ ਹੈ, ਜਦੋਂ ਕਹਿੰਦਾ ਮਾਰੇ ਰਾਖੇ ਏਕੋ ਆਪ, ਉਹ ਆਪ ਹੀ ਕਹਿ ਰਿਹਾ ਸੱਚ, ਇਹਦੇ ਕਹਾ ਰਿਹਾ ਦੂਏ ਤੇ। ਐ ਮੈਂ ਨਹੀਂ ਕਿਹਾ, ਆਪ ਕਹਿਤਾ, ਦੂਏ ਤੇ ਕਹਾਤਾ, ਦੂਏ ਤੇ ਕਹਾਤਾ, ਆਪ ਨਹੀਂ ਕਹੀ ਇਹ ਗੱਲ। ਮਾਰੇ ਰਾਖੇ ਏਕੋ ਆਪ, ਮਾਨਸ ਕੇ ਕੁਝ ਨਹੀਂ ਯਾਦ। ਭਾਵੇਂ ਤੁਹਾਨੂੰ ਲੱਗਦਾ ਆਦਮੀ ਮਾਰਦਾ, ਪਰ ਇਹਦੇ ਹੱਥ 'ਚ ਕੁਝ ਨਹੀਂ ਹੈ। ਹੁਣ ਇਹਦੇ ਵਿਚਾਲੇ ਦੋਹਾਂ ਦੇ ਇੱਕ ਆਦਮੀ ਤਲਵਾਰ ਨਾਲ ਜਾਂ ਗੋਲੀ ਨਾਲ ਮਾਰ ਰਿਹਾ, ਸਾਨੂੰ ਦਿਖ ਰਿਹਾ ਮਾਰਦਾ, ਉਹ ਵਿਚਾਲਾ ਤੁਹਾਨੂੰ ਨਹੀਂ ਦੀਂਦਾ, ਵਿਚਾਲੇ ਜਿਹੜੀ ਸ਼ਕਤੀ ਕੰਮ ਕਰਦੀ। ਜਦ ਬਚ ਜਾਂਦਾ ਹੈ, ਜਾਂ ਰੱਖਣਾ ਹੁੰਦਾ ਹੈ ਉਹਨੇ, ਜਦ ਬਚ ਜਾਂਦਾ, ਕਿਉਂ ਬਚ ਜਾਂਦਾ? ਬਹੁਤ ਸਾਰੀਆਂ ਕਹਾਣੀਆਂ ਨੇ ਸਾਡੇ ਕੋਲ। ਟੁੱਟੇ ਰਾਜੇ ਦੀ ਵੀ ਇਹੀ ਕਹਾਣੀ ਹੈ। ਜਿਹੜਾ ਚਰਿੱਤਰ ਹੈ ਦੂਜਾ ਆਪਣਾ ਤ੍ਰਿਆ ਚਰਿੱਤਰ ਦਾ, ਉਹਦੀ ਕਹਾਣੀ ਵੀ ਇਹੀ ਹੈ, ਇਹੀ ਜਿਹੀ ਹੋਈ ਹੈ।
ਉਹਦੇ ਇਲਾਵਾ ਇੱਕ ਹੋਰ ਕਹਾਣੀ ਹੈ ਕਿਸੇ ਦੀ, ਕਈਆਂ ਦੀ, ਪੂਰਨ ਭਗਤ ਦੀ ਵੀ ਕਹਾਣੀ ਇਹੀ ਹੈ। ਵੱਢ ਕੇ ਸੈਂਕੜੇ ਕਹਾਣੀਆਂ ਨੇ ਇਹੋ ਜਿਹੀਆਂ ਜਿੱਥੇ ਰਾਜਾ ਨੇ ਬੰਦੇ ਮਰਵਾਤੇ ਲੇਕਿਨ ਉਹ ਬਚ ਗਏ। ਉਹਦੇ ਹੱਥ ਪੈਰ ਵੱਢ ਕੇ ਖੂਹ ਸੁੱਟ ਆਂਦਾ, ਲੈ ਗਿਆ ਸੀ ਵੀ ਵੱਢ ਕੇ ਸੁੱਟਦੇ, ਉਹਨਾਂ ਨੇ ਹੱਥ ਪੈਰ ਵੱਢ ਕੇ ਖੂਹ ਸੁੱਟਤਾ, ਜਲ ਆਪੇ ਮਰਜੂ, ਮਾਰਨਾ ਨਹੀਂ।
ਹੂੰ।
ਉਹ ਕਿਸੇ ਨੇ ਕੱਢ ਲਿਆ, ਬਚ ਗਿਆ। ਇਹ ਜਿਹੀਆਂ ਕਈ ਕਹਾਣੀ, ਬਹੁਤ ਸਾਰੀਆਂ ਕਹਾਣੀਆਂ ਬਣਾਈਆਂ ਹੋਈਆਂ ਨੇ, ਪ੍ਰਚਲਿਤ ਨੇ ਗ੍ਰੰਥਾਂ ਦੇ ਵਿੱਚ। ਉਹ ਇਹ ਦੱਸਣ ਵਾਸਤੇ ਹੈ, ਮਾਰਨ ਵਾਲੇ ਨੇ ਮਾਰਤਾ ਲੇਕਿਨ ਬਚ ਗਿਆ, ਉਹ ਮਰਿਆ ਨਹੀਂ। ਮਾਰੇ ਰਾਖੇ ਏਕੋ ਮਾਨਸ ਦਾ ਕੁਝ ਨਹੀਂ ਆ, ਆਦਮੀ ਦਾ ਹੱਥ ਨਹੀਂ ਕੁਛ ਹੈਗਾ।
ਏਕੋ ਆਪ।
ਹਾਂ,
ਤਿਸ ਕਾ ਹੁਕਮ ਬੂਝ ਸੁਖ ਹੋਏ, ਤਿਸ ਕਾ ਨਾਮ ਰਖ ਕੰਠ ਪਰੋਏ।
ਜਿਹੜਾ ਮਾਰੇ ਰੱਖ ਮਾਰ ਮਾਰਨ ਨਾਲ ਰੱਖਣ ਵਾਲਾ, ਤਿਸ ਕਾ ਹੁਕਮ ਬੂਝ ਸੁਖ ਹੋਣਾ। ਜੇ ਸੁੱਖ ਚਾਹੀਦਾ ਉਹਦੇ ਹੁਕਮ 'ਚ। ਜਿਹੜਾ ਮਨੁੱਖ ਹੈ ਉਹਦੇ ਉਹਦੇ ਹੱਥ 'ਚ ਸੁੱਖ ਨਹੀਂ ਹੈ, ਨਾ ਤੈਨੂੰ ਸੁੱਖ ਦੇ ਸਕਦਾ ਨਾ ਦੁੱਖ ਦੇ ਸਕਦਾ। ਚੱਲ ਦੁੱਖ ਤਾਂ ਦੇ ਸਕਦਾ, ਸੁੱਖ ਨਹੀਂ ਦੇ ਸਕਦਾ। ਉਹ ਆਦਮੀ ਹੈ, ਜੇ ਕੋਈ ਸਵਾਲ ਵਾਧੂ ਦੁੱਖ ਤਾਂ ਹੋ ਸਕਦਾ, ਸੁੱਖ ਕੀ ਦੇ ਦੂ ਬਈ ਉਹ? ਸੁੱਖ ਤਾਂ ਆਪ ਲੈਣਾ ਉਹ ਤੇ, ਸੁੱਖ ਆਪ ਲੈਣਾ, ਦੁੱਖ ਉਹ ਦੇ ਸਕਦਾ। ਫੈਸਲਾ ਦਸਮ ਪਾਤਸ਼ਾਹ ਦਾ, ਜੰਗ ਲੜਨੀ ਪੈਗੀ, ਉਹ ਬਾਕੀ ਦਸਮ ਨਾਲ ਨੇ। ਜੇ ਉਹ ਦੁੱਖ ਮੰਨੀਏ ਸੰਸਾਰੀ ਤੌਰ ਤੇ।